ਮੈਨੂੰ ਇੱਕ ਗੱਲ ਦੱਸ, ਦੋ ਵਿਆਹ ਕਿਹਦੇ ਸੀ ਹੁਣ ਦੱਸ?
ਮੇਰੇ ਡੈਡੀ ਦੇ ਜੀ, ਮੰਮੀ ਦੇ।
ਤੇਰੀ ਮੰਮੀ ਦੇ ਹੈ? ਤੂੰ ਦੂਜੀ ਥਾਂ ਆ ਤੂੰ ਹੈ? ਇਹ ਰੌਲਾ ਵੀ ਪਹਿਲਾਂ ਨਾਲ ਹੀ ਆ, ਪਹਿਲਾਂ ਨਾਲ ਨਾ ਜਿਹੜਾ ਤੇਰਾ ਬਾਪੂ ਸੀ ਇਹ ਪਹਿਲਾਂ ਦਾ, ਇਹ ਕਿੱਥੇ ਆ ਹੁਣ? ਭਾਵਾਂ ਰੱਬ ਕੋਲੇ ਗਿਆ। ਚਾਂਦ ਤੱਕ ਮੌਤ ਹੋਈ ਸੀ ਇਹਦੀ ਹੈ, ਘਰੋਂ ਬਾਹਰ ਮਰਿਆ ਸੀ ਇਹ। ਚੱਕ ਜਾ ਮੈਨੂੰ। ਮਾਸਟਰ ਜੀ, ਇੱਕ ਗੱਲ ਦੱਸਾਂ, ਗੁੱਸਾ ਨਹੀਂ ਕਰਨਾ ਛੋਟੇ ਭਾਈ, ਜਿਹੜਾ ਤੇਰਾ ਡੈਡੀ ਸੀ ਇਹ ਤੋਂ ਛੋਟੇ ਹੁੰਦੇ ਤੋਂ ਮੁੱਕ ਗਿਆ ਸੀ ਇਹ?
ਹਾਂਜੀ, ਨਹੀਂ, ਵੱਡੇ ਹੁੰਦੇ ਮੁੱਕਿਆ ਜੀ, ਪਰ ਛੋਟੇ ਹੁੰਦਿਆਂ ਨੂੰ ਵੱਖੋ ਵੱਖ ਹੋ ਗਏ ਸਾਰੇ।
ਘਰ ਖਿੱਲਰ ਗਿਆ ਸੀ ਪਹਿਲਾਂ ਹੀ ਹੈ। ਹੁਣ ਮੈਨੂੰ ਇੱਕ ਗੱਲ ਹੋਰ ਦੱਸੇਗਾ, ਜਿਹੜੀ ਉਹ ਪੈਲੀ ਸੀਗੀ, ਉਹ ਪੈਲੀ ਤੂੰ ਪਹਿਲਾਂ ਤੋਂ ਵੇਖੀ ਆ ਉਹ ਹੈ?
ਦੇਖੀ ਹੈ ਜੀ।
ਇਸ ਪੈਲੀ ਦੇ ਇੱਕ ਪਾਸੇ ਬਾਹਰ ਦਰਖਤ ਜਿਹੇ ਸੀਗੇ।
ਦਰਖਤ, ਹਾਂਜੀ ਸੀ।
ਹੈ, ਇੱਕ ਝੜੀ ਜਿਹੀ ਸੀਗੀ। ਕਹਿ ਬੋਲਾ ਮੇਰਾ ਭਾਈ। ਇੱਥੇ ਇੱਕ ਬੰਦਾ ਪ੍ਰੇਤ ਹਾਜ਼ਰ ਹੁੰਦਾ, ਕਹਿੰਦਾ ਬਾਬਾ ਮੈਂ ਮਰ ਗਿਆ ਸੀ ਚਾਂਦ ਚੱਕ, ਮੈਂ ਮਰ ਗਿਆ ਸੀ ਗੱਭਰੂ। ਕਹਿੰਦਾ ਬਾਬਾ ਮੇਰਾ ਵੀ ਇਸ ਪੈਲੀ 'ਚ ਹਿੱਸਾ ਹੈ। ਇਹ ਕੌਣ ਸੀ ਬੋਲ?
ਮੇਰੇ ਤਾਏ ਦਾ ਮੁੰਡਾ।
ਕਿਆ ਬਾਤ ਹੈ? ਇਹਨੂੰ ਕਿੰਨਾ ਟਾਈਮ ਹੋ ਗਿਆ ਮੁੱਕੇ ਨੂੰ ਛੋਟੇ ਭਾਈ?
ਮੁੱਕੇ ਨੂੰ ਤਾਂ ਅਸੀਂ ਛੋਟੇ ਛੋਟੇ ਸੀ ਉਦੋਂ ਮੁੱਕਿਆ ਸੀ।
ਹਨਾ ਇਹ ਬੰਦਾ ਇਹ ਸ਼ਰੀਕ ਨੂੰ ਸ਼ਰੀਕ ਪਾਉਂਦਾ ਨਹੀਂ ਛੋਟੇ ਭਾਈ, ਆ ਗਈ ਸਮਝ ਗੱਲ?
ਹਾਂਜੀ।
ਤੁਸੀਂ ਪਹਿਲਾਂ ਵੀ ਤਾਂ ਸ਼ਰੀਕ ਸੀ ਤੇ ਹੁਣ ਵੀ ਸ਼ਰੀਕ ਆ। ਇਹ ਬੰਦਾ ਤੇਰੇ ਕੰਮ 'ਚ ਐਂ ਡਿੱਕਾ ਲਾਈ ਬੈਠਾ ਜਿਹੜਾ ਬੰਦਾ ਪਾਉਂਦਾ ਬਾਬਾ। ਇਹ ਕਹਿੰਦਾ ਮੈਂ ਭਾਈਆਂ ਦਾ ਭਾਈ ਐ, ਤੇਰਾ ਭਰਾ ਲੱਗਦਾ ਹੈ।
ਹਾਂਜੀ, ਤਾਏ ਦਾ ਮੁੰਡਾ ਲੱਗਦਾ।
ਹੈ ਤਾਏ ਦਾ ਮੁੰਡਾ ਕੀ ਚਾਚਾ ਲੱਗਦਾ ਹੁੰਦਾ ਜਾਂ ਭਰਾ ਹੀ ਹੁੰਦਾ ਫਿਰ?
ਭਰਾ ਹੀ ਲੱਗਦਾ ਜੀ। ਇਹ ਜੀ ਉਹਨਾਂ ਦੀ ਵੀ ਪੈਲੀ ਹੈਗੀ ਹੈ ਤੇ ਸਾਡੀ ਵੀ ਹੈਗੀ ਹੈ।
ਹਾਂ। ਹਾਂ।
ਵੀ ਪੈਲੀ ਇਕੱਠੀ ਹੈ ਸਾਰੇ ਦੀ।
ਸਾਰੀ ਸਾਂਝੀ ਹੈ ਨਾ, ਮੈਨੂੰ ਪਤਾ ਹੈ, ਪਰ ਇਹ ਬੰਦਾ ਤੇਰੀ ਕਹਾਣੀ ਸਿਰੇ ਨਹੀਂ ਚੜਨ ਦਿੰਦਾ। ਜੇ ਇਹ ਬੰਦਾ ਹੋ ਜਾਏ ਪਾਸੇ, ਤੇਰਾ ਘਰ ਹੋ ਜਾਏ ਲੋਟ। ਬੋਲ, ਤੁਸੀਂ ਵਜੇ ਸੁੱਖ ਸ਼ਾਂਤੀ ਨਾਲ ਵਸੋ। ਫਿਰ ਬੋਲੋ।
ਬਾਬਾ ਜੀ ਤੁਹਾਡੀ ਸੇਵਾ।
ਹੈਂ, ਮੈਨੂੰ ਇੱਕ ਗੱਲ ਹੋਰ ਦੱਸੇਗਾ? ਆਪਾਂ ਤੇਰੇ ਘਰੇ ਗਏ ਨਹੀਂ ਪਹਿਲਾਂ ਕਦੇ। ਬੋਲੋ, ਆ ਅੱਖਾਂ ਨੁਕਸ ਕਿਹਦੇ ਬਣ ਗਿਆ ਸੀ ਤੁਹਾਡੇ?
ਇਹ ਅੱਖਾਂ ਦਾ ਨੁਕਸ ਮੇਰੇ ਬਣਿਆ ਸੀ।
ਤੇਰੇ ਬਣ ਗਿਆ ਸੀਗਾ, ਜਿਸ ਨੂੰ ਨਿਗਾਹ ਘਟ ਗਈ ਸੀ ਤੇਰੀ?
ਹਾਂਜੀ।
ਹੈਂ?
ਹਾਂਜੀ, ਘਟ ਗਈ ਸੀ।
ਨੁਕਸ ਤਾਂ ਹੀ ਬੰਦਾ ਨਿਗਾਹ ਘਟ ਜਾਂਦੀ ਹੈ। ਹੈਂ, ਇਹ ਪਤੰਦਰ ਕਹਿੰਦਾ ਵੀ ਪੁੱਠਾ ਮੈਂ ਪਾਇਆ ਸੀ ਇਹਦਾ। ਕਿਉਂ ਤੇਰੇ ਬਾਸੀਆਂ ਜਿਹਾ ਹੋਣ ਲੱਗ ਪੈਂਦੀਆਂ ਪਟ ਪਟ ਨੂੰ, ਹਨਾ?
ਹਾਂਜੀ।
ਬਾਸੀਆਂ ਜਿਹੀਆਂ ਹਨਾ?
ਵਾਸੀਆਂ ਤਾਂ ਆਉਂਦੀਆਂ ਹੀ ਆ, ਥੱਕੇ ਪਏ ਆ ਜਿਹੜਾ ਤੇ ਉਹ ਵੀ ਥੱਕੇ ਪਏ।
ਅਸੀਂ ਵੀ ਥੱਕੇ, ਸਾਨੂੰ ਤਾਂ ਆਉਂਦੀਆਂ ਨਹੀਂ।
ਨਹੀਂ ਕਾਹਦਾ ਥੱਕਿਆ ਤੁਸੀਂ? ਕਾਹਦੇ ਥੱਕੇ ਹੋ ਤੁਸੀਂ?
ਨਹੀਂ, ਉਹ ਤਾਂ ਵਾਸੀਆਂ ਨਹੀਂ ਆਉਂਦੀਆਂ, ਮੈਨੂੰ ਤਾਂ ਬਸ ਥਕਾਵਟ ਦੇ ਕਰਕੇ ਆਉਂਦਾ ਉਹ ਤਾਂ ਨਹੀਂ।
ਤੇ ਮੈਂ ਤਾਂ ਤੈਨੂੰ ਇਹ ਨਹੀਂ ਕਿਹਾ ਤੇਰੇ ਬਾਬਾ ਪੀਰਾਂ ਦਾ, ਮੈਂ ਤਾਂ ਕਿਹਾ ਤੈਨੂੰ, ਮੈਂ ਤਾਂ ਵਾਸੀਆਂ ਕਿਹਾ ਵੀ ਤੇਰੇ ਸਰੀਰ ਨੂੰ ਤੋੜ ਜਿਹੀ ਲੱਗ ਜਾਂਦੀ ਹੈ, ਹਨਾ? ਸਰੀਰ ਚੋਂ ਖੱਲੀਆਂ ਪੈਣੀਆਂ ਹੋ ਜਾਂਦੀਆਂ। ਇਹ ਪਤੰਦਰ ਕਹਿੰਦਾ ਮੈਂ ਕਰਦਾ ਜੀ। ਜੇ ਗੱਲ ਮੈਂ ਸਮਝਾਉਣਾ ਉਹ ਕਰਨ ਚ ਬਾਹਰ ਹੈ। ਜੇ ਤੇਰੇ ਚ ਬਾਬਾ ਦਾ ਫਿਰ ਮੇਰੇ ਕੋਲ ਆਉਣ ਦੀ ਕੀ ਲੋੜ ਸੀ ਤੈਨੂੰ?
ਬਾਬਾ ਤਾਂ ਨਹੀਂ
ਬਾਬਾ ਵੀ ਲਿਆ ਦਿੰਦੇ, ਵੇਖ ਲੈ ਜੇ ਇੱਥੇ ਹੁਣੇ ਮਿੰਟ ਚ ਹੈ। ਇੱਥੇ ਨਗਦ ਪੰਜ ਸੌਦਾ ਹੀ ਆ। ਬੋਲ ਹੈ।
ਉਹ ਵੀ ਸੇਵਾ ਕਰ ਲਿਆ ਕਰਾਂਗੇ।
ਹੁਣ ਪੈਲੀ ਲੈਣੀ ਆ? ਕਿੰਨੇ ਕਿੱਲੇ ਆ?
ਕਿੱਲੇ ਤੇ 4 ਕਿੱਲੇ ਆ ਜੀ।
ਤੈਨੂੰ ਕਿੰਨੇ ਆਉਂਦੇ ਆ?
ਮੈਨੂੰ ਤਾਂ ਸਵਾ ਕਿੱਲਾ ਹੀ ਆਉਂਦਾ ਜੀ।
ਸਵਾ ਕਿੱਲਾ ਮੇਰੇ ਨਾਲ ਕਰਾ ਦੇਗਾ? ਬੋਲ, ਦਵਾਵਾਂ ਪੈਲੀ ਤੈਨੂੰ ਹੈ?
ਲੈ ਲਓ ਜੀ, ਕਰਾ ਦਿਆਂਗੇ ਜੀ।
ਤੇਰੀ ਤਾਂ ਹੁਣ ਵੀ ਡੁੱਬ ਗਈ ਆ।
ਤੁਹਾਡੀ ਹੈ ਜੀ, ਭਾਵੇਂ ਰੱਖ ਲਓ ਭਾਵੇਂ ਕਿਵੇਂ ਮਰਜ਼ੀ ਕਰੋ।
ਉਹ ਮਜ਼ਾਕ ਕਰਦਾ, ਮੈਂ ਕੀ ਕਰਨੀ ਆ। ਚਲੋ ਚਲੋ ਮੁੰਡਾ ਲਾਵਾਂ। ਤੇਰਾ ਹੱਕ ਪੁੱਤ, ਤੇਰੀ ਪੈਲੀ ਤੇਰੇ ਜਵਾਕਾਂ ਨੂੰ ਸੁਣਨੀ, ਠੀਕ ਹੈ? ਪਰ ਜਿਹੜੀ ਆ ਪ੍ਰੋਬਲਮ ਹੈ, ਇਹਨੂੰ ਕਰਾ ਲਾ ਪਾਸੇ। ਜਿੱਦੇ ਪਾਸੇ ਹੋ ਗਈ, ਕੋਰੇ ਕਾਗਜ਼ ਤੇ ਲਿਖ ਕੇ ਦਿੰਦਾ, ਤੇਰਾ ਹੱਕ ਮਿਲੂਗਾ, ਨਾ ਵੱਧ ਤੇ ਨਾ ਘੱਟ। ਤੂੰ ਉਹਨਾਂ ਦੀ ਭਾਵੇਂ ਉਹ ਨਹੀਂ ਮਿਲਣੀ, ਤੇਰੀ ਉੱਥੇ ਰਹਿ ਜਾਏਗਾ, ਆਪਾਂ ਨਹੀਂ ਹੋਣ ਦਿੰਦੇ।
ਮੈਂ ਤਾਂ ਇਹੀ ਕਹਿੰਦਾ ਬਸ ਮੈਨੂੰ ਮੇਰੀ ਮਿਲ ਜੇ ਬਸ।
ਹੋ ਜੂ, ਠੀਕ ਹੈ? ਹੁਣ ਜੇ ਮੈਂ ਤੈਨੂੰ ਕਹਾਂ ਵੀ ਅੱਜ ਸਾਈ ਦੇ ਦੇ ਦੇਗਾ ਹੈ?
ਦੇ ਦਿਆਂਗੇ ਜੀ,
ਇਸ ਮੁੰਡੇ ਨੂੰ 200 ਰੁਪਏ ਸਾਈ ਦੇ, ਜਿਹੜਾ ਟੋਪੀ ਵਾਲਾ ਖੜਾ, ਬਸ ਦੇ ਕੇ ਸਾਈ ਪਹਿਲਾਂ, ਫਿਰ ਬਾਕੀ ਕੰਮ ਹੈ।
ਦੇ ਦਿੰਦੇ ਜੀ। ਠੀਕ ਹੈ ਜੀ।
ਇਹ ਖੜਾ ਕੀ ਪ੍ਰੋਬਲਮ ਆ ਗਈ ਇਸ ਟਾਈਮ? ਕੱਲੇ ਮੁੰਡੇ ਤੇ ਨਹੀਂ, ਘਰ ਦੇ ਵਿੱਚ ਹੀ ਪੂਰੀਆਂ ਪ੍ਰੋਬਲਮਾਂ ਬਣੀਆਂ ਪਈਆਂ ਪੁੱਤ। ਸਮਝ ਆਈ ਹੈ ਵੀ ਮੈਂ ਨਿਗਾਹ ਮਾਰੀ ਹੈ ਵੀ ਕੱਲੇ ਮੁੰਡੇ ਤੇ ਨਹੀਂ, ਘਰ 'ਚ ਵੀ ਪੂਰੀ ਪ੍ਰੋਬਲਮ ਆਈ ਪਈ ਇਸ ਟਾਈਮ। ਬੋਲੋ, ਘਰ ਦੇ ਵਿੱਚ ਜਿਵੇਂ ਕਿਸੇ ਕੰਮ ਨੂੰ ਹੱਥ ਬਣਾ ਹੱਥ ਪਿੱਛੇ ਨੂੰ ਜਾਈ ਜਾਣਾ। ਬੋਲੋ ਵੀਰੇ, ਹੈ ਹਰ ਗੱਲ ਸੋਚਣੀ ਕੋਈ ਸਿਰੇ ਨਹੀਂ ਚੜਦੀ ਗੀ। ਫਿਰ ਘਰ 'ਚ ਕਸ਼ਮਕਸ਼ੀ ਬਣ ਜਾਂਦੀ, ਗਰਮੈਸ਼, ਬਿਨਾਂ ਗੱਲ ਦਾ ਕਲੇਸ਼ ਬਣਦਾ ਕਰੇ। ਬੋਲੋ, ਘਰ ਦੇ ਵਿੱਚ ਦੋ ਜੀ ਐ ਕਹਿੰਦੇ ਵੀ ਘਰ ਛੱਡ ਕੇ ਭੱਜਾਂਗੇ। ਉਹ ਕੁੜੀਏ, ਇਹ ਮੁੰਡਾ ਵੀ ਕਹਿ ਦਿੰਦਾ ਤੇ ਤੂੰ ਵੀ ਕਹਿ ਦਿੰਦੀ ਐ। ਕਹਿ ਬੋਲੋ। ਫਿਰ ਗੱਲ ਹੋਰ ਦੱਸੋ ਪੁੱਤਰ ਮੈਨੂੰ, ਘਰ 'ਚ ਸਭ ਤੋਂ ਵੱਧ ਘਬਰਾਹਟ ਕਿਹਨੂੰ ਹੁੰਦੀ ਹੈ? ਤੁਹਾਨੂੰ ਹੁੰਦੀ ਹੈ। ਫਿਰ ਸਰੀਰ ਪੈਰ ਤੋਂ ਅੰਗੂਠੇ ਤੋਂ ਸਿਰ ਦੀ ਚੋਟੀ ਤੱਕ ਹੈ, ਜਿਵੇਂ ਕੋਈ ਚੀਜ਼ ਗ੍ਰਿਫਤਾਰ ਕਰ ਲੈਂਦੀ ਹੈ। ਬੋਲੋ ਪੁੱਤਰ, ਫਿਰ ਵਿੱਚ ਦਰਦਾਂ ਹੋਣ ਲੱਗ ਪੈਂਦੀ ਹੈ। ਹੈ ਆ ਲੱਕ ਫੜਿਆ ਜਾਂਦਾ ਪੁੱਤ ਓਏ, ਹੈ ਲੱਤ ਵੀ ਫੜੀ ਜਾਂਦੀ ਗਈ ਜੀ। ਕਹਿ ਮੁੰਡਾ ਬੋਲੇ ਕੀ ਆ। ਇਹ ਗੱਲ ਹੋਰ ਦੱਸ ਪੁੱਤਰ ਮੈਨੂੰ ਧਿਆਨ ਦੇ ਨਾਲ, ਪਿੰਡੇ ਤੇ ਨੀਲ ਜੇ ਕਿਹਦੇ ਪੈਣ ਲੱਗ ਪਏ ਸੀਗੇ? ਇਹ ਦਾਦੀ ਦੇ ਪੈਂਦੇ ਸੀਗੇ। ਫਿਰ ਸੁਪਨੇ ਵਿੱਚ ਸੱਪ ਕਿਹਨੂੰ ਦਿੰਦਾ ਸੀਗਾ? ਕਿ ਦਾਦੀ ਨੂੰ ਦਿੰਦਾ ਸੀ ਉਹ ਵੀ? ਹੈ ਮੈਨੂੰ ਇੱਕ ਗੱਲ ਦੱਸ ਪੁੱਤਰ, ਆਵਾਜ਼ ਦਾ ਭੁਲੇਖਾ ਪੈਣ ਲੱਗ ਪਿਆ ਸੀ ਘਰੇ ਹੈ? ਜਾਂ ਭੁਲੇਖਾ ਪੈਣਾ ਤੇ ਮੁੜ ਤੇਰਾ ਪੈਰ ਲੱਕਾ ਫੜਾ ਲਈ। ਨਹੀਂ ਭੁਲੇਖਾ ਪਿਆ। ਇੱਕ ਬੰਦਾ ਤੁਹਾਡਾ ਖੜਾ ਹਾਜ਼ਰ ਹੋਇਆ, ਕਹਿੰਦਾ ਬਾਬਾ ਮੈਂ ਇਹਨਾਂ ਦਾ ਹੈ। ਕਹਿੰਦਾ ਮੈਂ ਮਰ ਗਿਆ, ਚਾਨ ਚੱਕ ਮਰ ਗਿਆ ਗੱਭਰੂ ਹੈਗਾ।
ਤਾਏ ਦਾ ਪੁੱਤਰ ਉਹ ਤਾਂ ਬਾਹਰ ਰਹਿੰਦੇ ਖੇਤ।
ਐ ਦਾ ਪੁੱਤ ਸੁਣਾ ਮੈਨੂੰ ਕੀ ਹੋ ਗਿਆ? ਮੈਂ ਸਿਰ ਨਹੀਂ ਘੁਮਾਈ ਜਾਂਦਾ, ਪੁੱਛ ਤਾਂ ਕੱਢੀ ਜਾਣਾ ਹੈ। ਤੁਹਾਡਾ ਹੀ ਹੈ, ਭਾਈਆਂ ਦਾ ਭਾਈ ਹੈ। ਚਾਣ ਚੱਕ ਮੁੱਕਿਆ ਸੀਗਾ ਹੈ। ਚੱਕਾ ਝਾੜੂ ਓਏ। ਬੋਲ ਬਾਬਾ ਦਾ ਸੱਚੇ ਦਰਬਾਰ ਕੀ। ਇੱਕ ਤਾਂ ਪੁੱਤਰ ਇਸ ਬੰਦੇ ਦਾ ਰੌਲਾ ਪਾਉਂਦਾ ਪੂਰਾ ਫੁੱਲ ਕਰੇ, ਜਿਹੜਾ ਮੁੰਡੇ ਨੂੰ ਘਬਰਾਹਟ ਹੁੰਦੀ ਹੈ। ਕਿਉਂ ਛੱਡੇ ਭਾਈ, ਇਹਦਾ ਮਨ ਨਹੀਂ ਲੱਗਦਾ, ਤੁਹਾਡੇ ਮੂਹਰੇ ਬੋਲਦਾ ਕੱਬਾ ਚੱਲਦਾ ਹੈ, ਬਾਹਰ ਘਰੇ ਪੂਰਾ ਖੁਸ਼ ਰਹਿੰਦਾ, ਘਰੇ ਆ ਕੇ ਪਰੇਸ਼ਾਨੀਆਂ ਪੈ ਜਾਂਦੀਆਂ ਤੇ। ਹੈਲੋ ਹੈ, ਜਿੰਨਾ ਭਲਾ ਮਾਨਸ ਉਹਦਾ ਨਾ ਹੈ ਨਹੀਂ ਤੂੰ। ਕਿਉਂ ਸਿੰਘ ਸਾਹਿਬ ਹੈ? ਕਦੇ ਗੱਲ ਪਰਦੇ ਨਾਲ ਪੁੱਛ ਲਾਂ ਮੈਂ, ਕਿਸੇ ਸਿੰਘ ਸਾਹਿਬ ਨਾਲ ਪੁੱਛ ਲਾਂ, ਪਰਦੇ ਨਾਲ ਪੁੱਛ ਲਾਂ, ਮੇਰੇ ਨੇੜੇ ਆ ਜਾਵਾ। ਚਲੋ ਬਾਜਾ ਮੁੰਡਿਆ। ਕਿਆ ਗੱਲ ਸੱਚੀ ਹੈ? ਹੈ ਫਿਰ ਕਿਆ ਇਹਨੂੰ ਨਹੀਂ ਪਤਾ ਕਾ ਨਹੀਂ ਪਤਾ ਨਾ ਕਿਉਂ ਵਜੋ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਹੋ ਗਿਆ ਸੀ ਤੂੰ? ਬੋਲ ਹੈ, ਕੱਲਾ ਨਹੀਂ ਸੀ ਤੂੰ, ਹੋਰ ਜਣੇ ਵੀ ਸੀਗੇ ਨਾਲ। ਹੈਲੋ, ਪੰਜ ਜਣੇ ਗਿਣ ਹੈ, ਪੰਜ ਸੀ, ਮੈਂ ਕੋਲੇ ਨਹੀਂ ਸੀਗਾ। ਵਧੀਆ ਪੁੱਛ ਕੇ ਤੇਰੀ ਉਹ ਮੈਨੂੰ ਗਲਤ ਖਾ ਲਿਆ ਤੂੰ ਮੈਨੂੰ। ਇਹਦੇ ਹੱਥ ਦੇ ਵਿੱਚ ਐਡਾ ਤਕੜਾ ਭਾਗ ਆ ਵੀ ਜਿੱਡਾ ਮਰਜ਼ੀ ਸਹੀ ਕਰੀ ਜਿਹੜੇ ਹੱਥ ਬੜਾ ਪੁੱਠਾ। ਬੋਲੋ ਹੈ, ਫਿਰ ਬਰਕਤ ਇੰਨੀ ਹੈ ਭਾਵੇਂ ਨੂੰ ਲੱਖ ਰੁਪਈਆ ਫੜਾ ਦੋ ਸਾਫ ਆ। ਕਿਉਂ ਵੀਰੇ, ਇਹ ਵੀ ਸਾਡਾ ਹੱਸਦਾ ਬੜਾ ਕੋ ਅੱਜ। ਬੋਲ ਬਾਬਾ ਦਾ ਸੱਚੇ ਦਰਬਾਰ ਕੀ। ਇੱਕ ਤਾਂ ਇਹ ਬੰਦਾ ਪ੍ਰੇਤ ਪੁੱਤ ਹੋਏ ਜਿਹੜਾ ਤੂੰ ਗਲਤ ਕੰਮ ਕਰਾਉਂਦਾ ਹੈ, ਮੈਂ ਕੰਨ ਚ ਗੱਲ ਦੱਸੀ ਆ ਕੋਈ ਸਾਨੂੰ ਦੋਵਾਂ ਭਾਈਆਂ ਨੂੰ ਪਤਾ ਕੀ ਗੱਲ ਆ, ਉਹ ਇਹਨੂੰ ਗਲਤ ਰਸਤੇ ਲੈ ਜਾਂਦਾ ਉਹ, ਠੀਕ ਹੈ। ਇੱਕ ਤਾਂ ਇਹ ਬੰਦਾ ਸੰਭੋ। ਇੱਕ ਗੱਲ ਹੋਰ ਦੱਸ ਪੁੱਤ ਮੈਨੂੰ, ਪਹਿਲਾਂ ਕਿਤੇ ਹੋਰ ਰਹਿੰਦੇ ਸੀ ਤੁਸੀਂ? ਪੱਕਾ ਝੂਠ ਮਾਰਦੀ ਆ ਮੁੜ ਕੇ? ਤੁਹਾਡਾ ਜੱਦੀ ਦਾ ਸ਼ਹਿਰ ਬੋਰ ਹੈ ਹੀ ਨਹੀਂ।
ਇਹੀ ਹੈ ਜੀ।
ਪਿਛਲਾ ਪਿੰਡ ਕਿਹੜਾ ਤੁਹਾਡਾ?
ਪਿੱਛੋਂ ਅਸੀਂ ਬਾਜਪੁਰ ਦੇ, ਪਰ ਰਹਿੰਦੇ ਸ਼ੁਰੂ ਤੋਂ ਹੀ ਇੱਥੇ ਆ।
ਤੇ ਫਿਰ ਪਿੱਛਾ ਕਿਵੇਂ ਬਣ ਗਿਆ ਜੇ ਇੱਥੇ ਰਹਿੰਦੇ ਸੀ ਤਾਂ?
ਮੈਂ ਤਾਂ ਇੱਥੇ ਹੀ ਵਿਆਹੀ ਗਈ ਸੀ।
ਉਹ ਤਾਂ ਭਾਈ ਤੂੰ ਕਿਹੜਾ 85 ਸਾਲ ਦੀ ਹੈ?
ਪਤਾ ਹੀ ਨਹੀਂ ਸਾਨੂੰ ਪਿੱਛੇ ਕਿ ਪਹਿਲਾਂ ਤਾਂ
ਪਿੰਡ ਸੁਣਿਆ ਪਿੱਛੇ ਪਹਿਲਾਂ ਤੁਸੀਂ ਵੀ ਹੋਰ ਸੀਗਾ ਇਹਨਾਂ ਦਾ?
ਉੱਥੇ ਹੀ ਸਾਡੇ ਵਾਢੀ ਦੇ ਅਸੀਂ ਗੁਰਦੁਆਰੇ ਉੱਥੇ ਮੱਥਾ।
ਐਂ ਕਹਿਣਾ ਭਲਾ ਇਹ ਗੱਲ ਮੈਂ ਪੁੱਛਣੀ ਸੀ। ਹਾਂ,
ਹਰ ਹਰ
ਘੋੜੀ ਸੱਪ ਦੀ, ਘੋੜੀ ਸੱਪ ਦੀ। ਤੇ ਤੁਹਾਡਾ ਸਾਂਝਾ ਉਹ ਪਿੰਡ ਸੀ ਜਿਹੜਾ ਤੁਹਾਡਾ ਮਗਰਲਾ, ਉੱਥੇ ਕੋਈ ਤੁਹਾਡੇ ਸਾਰੇ ਪਰਿਵਾਰ ਘਰ ਦੀ ਕੋਈ ਸਾਂਝੀ ਜਗ੍ਹਾ ਸੀਗੀ ਕਿਸੇ ਬਾਬੇ ਦੀ? ਜਿਵੇਂ ਜਗ੍ਹਾ, ਜਿਵੇਂ ਮੰਡਪ ਹੁੰਦਾ, ਜਿਵੇਂ ਕੋਈ ਬਾਬਾ ਆਪਦਾ ਹੁੰਦਾ ਪੁਰਾਣਾ।
ਉੱਥੇ ਸਾਰੇ ਜਿਵੇਂ ਪਰਿਵਾਰ ਦੇ ਨਾ ਸਾਰੇ ਗੁਰਦੁਆਰਾ ਬਣਿਆ ਹੋਇਆ।
ਹਾਂ।